ਕਿਸਾਨਾਂ ਨੂੰ ਕਿੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਜਦੋਂ ਕਿਸਾਨਾਂ ਦਾ ਇਸ ਟਾਈਮ ਕਣਕ ਦੀ ਜਿਹੜੀ ਬਿਜਾਈ ਕੀਤੀ ਹੈ, ਉਸਕੇ ਬਾਅਦ ਪਾਣੀ ਕੀ ਲੋੜ ਹੈ, ਲੇਕਿਨ ਚੋਰਾਂ ਵੱਲੋਂ ਇਸ ਇਲਾਕੇ ਦੇ ਜਿਹੜੇ ਪਿੰਡ ਹੈ ਸਮਾਣੇ ਦੇ ਵਿੱਚ, ਜਿਹੜੇ ਲਗਾਤਾਰ ਕਈ ਹਰੇਕ ਪਿੰਡ ਦੇ ਵਿੱਚ ਹੀ ਘਟਨਾਵਾਂ ਹੋ ਰਹੀ ਹੈ। ਨੱਸੂਪੁਰ, ਬਿਜਲਪੁਰ, ਸੈਦੀਪੁਰ, ਜਿਹੜੇ ਪਿਛਲੇ ਸਾਲ ਵੀ ਵਾਰਦਾਤ ਹੋਈ, ਕਿਸਾਨਾਂ ਕੀ ਕਰੀਬ ਤੀਹ ਪੈਂਤੀ ਮੋਟਰਾਂ ਕੀ ਤਾਰਾਂ ਪਿਛਲੇ ਸਾਲ ਚੋਰੀ ਕੀਤੀ ਗਈ। ਹੁਣ ਰਾਤ ਫਿਰ ਇਨ ਪਿੰਡਾਂ ਦੇ ਵਿੱਚ ਬਿਜਲਪੁਰ ਹੈ, ਨੱਸੂਪੁਰ ਹੈ ਔਰ ਸੈਦੀਪੁਰ ਅਸੀਂ ਖੜੇ ਹਾਂ ਇਸ ਟਾਈਮ। ਨਸ਼ੇ ਤੇ ਕੰਟਰੋਲ ਕਰੇ ਪ੍ਰਸ਼ਾਸਨ ਤਾਂ ਹੀ ਇਹ ਚੋਰੀ ਦੀ ਘਟਨਾਵਾਂ ਰੁਕ ਸਕਦੀਆਂ, ਇਹ ਕਿਸਾਨਾਂ ਦਾ ਕਹਿਣਾ ਹੈ। ਲੇਕਿਨ ਕਿਸਾਨਾਂ ਦਾ ਇਹ ਮੋਟਰਾਂ ਤੇ ਤਾਰਾਂ ਦੀ ਬਿਜਲੀ ਦੀ ਚੋਰੀ ਹੋਣ ਨਾਲ ਨੁਕਸਾਨ ਜ਼ਿਆਦਾ ਹੋਇਆ ਹੈ। ਇਸ ਦੇ ਲਈ ਇਹਦੀ ਭਰਪਾਈ ਕਿਸ ਤਰ੍ਹਾਂ ਕਿਸਾਨ ਕਰੇਗਾ ਔਰ ਪੁਲਿਸ ਨੂੰ ਚਾਹੀਦਾ ਕਿ ਜਲਦੀ ਜਲਦੀ ਇਸ ਤਰ੍ਹਾਂ ਦੀ ਘਟਨਾਵਾਂ ਤੇ ਨੱਥ ਪਾਈ ਜਾਵੇ। ਗੱਲ ਕਰਦੇ ਹਾਂ ਵੀ ਕਿੰਨਾ ਕੁ ਨੁਕਸਾਨ ਜਿਹੜੇ ਕਿਸਾਨਾਂ।
ਮੇਰਾ ਨਾਮ ਜਰਨੈਲ ਸਿੰਘ ਹੈ।
ਅੱਜ ਜਰਨੈਲ ਸਿੰਘ, ਕਿਹੜੇ ਪਿੰਡ ਹੈ?
ਸਾਡਾ ਬਿਜਲਪੁਰ ਪਿੰਡ ਹੈ।
ਤੁਹਾਡੇ ਕਿੰਨੇ ਕੁ ਮੋਟਰਾਂ ਚੋਰੀ, ਤਾਰਾਂ ਚੋਰੀ ਹੋਈਆਂ
ਸਾਡੇ ਅੱਜ ਰਾਤ ਅਠਾਈ ਦੀ ਰਾਤ ਨੂੰ ਤਕਰੀਬਨ ਵੀਹ ਮੋਟਰਾਂ ਸਾਡੀਆਂ, ਪੰਜ ਦਸ ਮੋਟਰਾਂ ਸਾਡੀਆਂ ਆਪਣੀਆਂ ਨੇ ਸਾਡੇ ਪਰਿਵਾਰ ਦੀਆਂ, ਦਸ ਮੋਟਰਾਂ ਹੋਰ ਪਰ ਨਾਲ ਲੱਗਦੇ ਨਸੂਪੁਰ ਦੇ ਵਿੱਚ ਆ ਜਾਂਦੀਆਂ ਨੇ, ਜਿਹੜੀਆਂ ਕਿ ਸਾਡੀ ਜ਼ਮੀਨ 'ਚ ਨੇੜੇ ਪੈਂਦੀਆਂ ਨੇ ਬਿਜਲਪੁਰ ਦੇ 'ਚ। ਉਸ ਤੋਂ ਬਾਅਦ ਇਹ ਪਹਿਲੀ ਵਾਰੀ ਆ ਹੁਣ ਇਹਦੇ 'ਚ ਜੀਰੀ ਤੋਂ ਦੋ ਮਹੀਨੇ ਹੋਏ ਨੇ, ਉਦੋਂ ਵੀ ਲੈ ਗਏ ਸੀ ਸਾਰੀਆਂ ਵੱਢ ਕੇ ਤਾਰਾਂ, ਜਿਹੜੀਆਂ ਕਿ ਕੋਈ ਸਟਾਰਟਰ ਨਹੀਂ ਛੱਡਿਆ, ਕੋਈ ਸਾਡੇ ਤੇ ਤਾਰ ਵੀ ਗ੍ਰਿਪ ਭੰਨੇ ਪਏ ਨੇ, ਜਿਹੜੇ ਅੱਜ ਦਸ ਹਜ਼ਾਰ ਅੱਠ ਨੌ ਹਜ਼ਾਰ ਦਾ ਜੀ ਸਾਡਾ ਹੁਣ ਖਰਚਾ ਪੈਂਦਾ, ਬਹੁਤ ਮਿਹਨਤ ਹੈ।
ਤੇ ਕਿੰਨਾ ਕੁ ਨੁਕਸਾਨ ਹੋ ਜਾਂਦਾ ਇੱਕ ਜ਼ਿਮੀਂਦਾਰ ਦਾ?
ਤੇ ਨੁਕਸ ਇੱਕ ਇੱਕ ਜ਼ਿਮੀਂਦਾਰ ਦਾ ਨੁਕਸਾਨ ਦੇ ਤੇ ਤੁਹਾਨੂੰ ਭਰਪਾਈ ਦੱਸੀ। ਜੇ ਹੁਣ ਇਸ ਟਾਈਮ ਅਸੀਂ ਕੱਲ੍ਹ ਹੁਣ ਇੱਕ ਮੋਟਰ ਦੀ ਲਿਆਂਦੀ ਹੈ ਤਾਰ ਤੇ ਗ੍ਰਿਪ ਪਵਾਉਣ ਵਾਲੇ ਦਾ ਸਾਡਾ ਸਾਢੇ ਅੱਠ ਹਜ਼ਾਰ ਰੁਪਇਆ ਖਰਚਾ ਲੱਗਿਆ। ਹਾਂਜੀ, ਉਹ ਵੀ ਸ਼ੁਕਰ ਹੈ ਉਹਨਾਂ ਦਾ, ਅਸੀਂ ਤਾਂ ਧੰਨਵਾਦ ਹੀ ਕਰਨੇ ਆ ਜਿਹੜਿਆਂ ਨੇ ਇਹਨਾਂ ਨੇ ਤਾਰਾਂ ਦਾ ਜੋੜ ਛੱਡ ਗਏ ਨੇ, ਜਿੰਨੀ ਤੋਂ ਉਹ ਲਿਆ ਕੇ ਚੈਨ ਕੁੱਪੀ ਦਾ ਹਾਲੇ ਤਿੰਨ ਚਾਰ ਸੌ ਰੁਪਈਆ ਕੁੱਪੀ ਲੈਣ ਚੁੱਕ ਕੇ ਚੁੱਕ ਕੇ ਕੱਢ ਹਜ਼ਾਰ ਰੁਪਈਆ ਉਹ ਲੈਂਦਾ ਹੈ ਜਿਹੜਾ, ਇਸ ਕਰਕੇ ਉਹ ਬਚਤ ਹੋ ਗਈ ਹੈ।
ਹਜ਼ਾਰ ਰੁਪਈਆ ਜੀ।
ਤੇ ਸਾਡਾ ਤੇ ਬਹੁਤ ਹੀ ਸੀਜ਼ਨ 'ਚ ਦੋ ਦੋ ਵਾਰੀ ਸਾਡੇ ਬਿਜਲਪੁਰ ਦੀਆਂ ਦੀਆਂ ਨੇ ਇੱਥੇ ਵੀ ਤੇ।
ਇਹ ਲਗਾਤਾਰ ਘਟਨਾਵਾਂ।
ਮੈਂ ਹਰਵਿੰਦਰ ਸਿੰਘ, ਸਾਬਕਾ ਚੇਅਰਮੈਨ ਖੇਤੀਬਾੜੀ ਵਿਕਾਸ ਬੈਂਕ ਪੰਜਾਬ ਜੀ। ਹਾਂਜੀ, ਬਹੁਤ ਜ਼ਿਆਦਾ ਹੀ ਮਾੜਾ ਹਾਲ ਹੋ ਰਿਹਾ ਜੀ। ਸਾਡੇ ਪਿਛਲੇ ਸਾਲ ਵੀ ਆ ਬਿਜਲਪੁਰ ਹਫਤਾ ਹੋਇਆ, ਪਿਛਲੇ ਸੀਜ਼ਨ 'ਚ ਹੀ ਸਾਡੀਆਂ ਸਾਰੇ ਅਸਲ ਚੌਕੀ ਸੈਦੀਪੁਰ ਦੀਆਂ, ਨੱਸੂਪੁਰ ਦੀਆਂ, ਬਿਜਲਪੁਰ ਦੀਆਂ ਮੋਟਰਾਂ ਹੋਈਆਂ ਸਨ ਕੇਬਲਾਂ। ਇਹ ਕਿ ਫਿਰ ਰਾਤ ਇਹੋ ਜਿਹੇ ਪਏ ਨੇ, ਉਹਨਾਂ ਸਾਡੇ ਮੇਨ ਸੁੱਚ ਵੀ ਨਹੀਂ ਛੱਡੇ, ਸਟਾਰਟਰ ਵੀ ਨਹੀਂ ਛੱਡੇ ਅਤੇ ਉਹਦਾ ਨਾਂ ਕੀ ਕੇਬਲਾਂ ਵੀ ਛੱਡੀਆਂ। ਇਹਨੂੰ ਸਰਕਾਰ ਨੂੰ ਚਾਹੀਦਾ ਵੀ ਇਹਦੇ ਵੱਲ ਧਿਆਨ ਦੇ, ਪੁਲਿਸ ਦੀਆਂ ਡਿਊਟੀਆਂ ਲਾਉਣ। ਡੇਲੀ ਹੋ ਰਹੀਆਂ। ਸਾਡਾ ਹੁਣ ਕਣਕ ਨੂੰ ਪਾਣੀ ਦੇਣ ਦਾ ਟਾਈਮ ਏ, ਖਾਦਾਂ ਪਾਈਆਂ ਹੋਈਆਂ ਨੇ, ਉੱਧਰੋਂ ਪਾਣੀ ਲਾਉਂਦੇ, ਉੱਧਰੋਂ ਸਾਡੀਆਂ ਮੋਟਰਾਂ ਸਾਰੀਆਂ ਤਾਰਾਂ ਲਾ ਕੇ ਲੈ ਗਏ ਨੇ, ਇਸ ਕਰਕੇ।
ਨੁਕਸਾਨ ਹੋਇਆ।
ਹਾਂਜੀ ਹਾਂ, ਸਾਡੀਆਂ ਵੀ ਦੋ ਮੋਟਰਾਂ ਨੇ ਜੀ ਅਤੇ ਹੋਰ ਵੀ ਪਿੰਡ ਦੇ ਵਿੱਚ ਸੱਤ ਛੇ ਸੱਤ ਮੋਟਰਾਂ ਨੇ, ਟੋਟਲ ਅੱਠ ਮੋਟਰਾਂ ਨੇ ਜਿਨ੍ਹਾਂ ਦੀਆਂ ਸਾਡੀਆਂ ਤਾਰਾਂ ਚੋਰੀ ਹੋਈਆਂ ਨੇ ਜੀ। ਬਾਕੀ ਨਾਲ ਦੇ ਪਿੰਡ ਨੇ ਨੱਸੂਪੁਰ, ਬਿਜਲਪੁਰ, ਉੱਥੇ ਵੀ ਵੀਹ ਵੀਹ ਮੋਟਰਾਂ ਦੀਆਂ ਚੋਰੀਆਂ ਹੋਈਆਂ ਹੋਈਆਂ ਨੇ ਜੀ।
ਇਹ ਲਗਾਤਾਰ ਚੋਰੀ ਦੀ ਘਟਨਾਵਾਂ ਹੋ ਰਹੀਆਂ, ਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਜਿਹੜੇ ਚੋਰ ਇਹ ਕਰਦੇ ਨੇ ਕੰਮ ਜੀ, ਜੋ ਵੀ ਹੈਗੇ ਨੇ, ਉਹਨਾਂ ਨੂੰ ਫੜਿਆ ਜਾਵੇ, ਠੀਕ ਹੈ, ਤਾਂ ਹੀ ਇਹਨਾਂ ਦਾ ਕੋਈ ਹੱਲ ਹੋਏਗਾ। ਪ੍ਰਸ਼ਾਸਨ ਨੂੰ ਇਹਦੇ 'ਤੇ ਪੂਰਾ ਧਿਆਨ ਦੇਣਾ ਚਾਹੀਦਾ ਜੀ ਇਸ ਕੰਮ 'ਤੇ, ਜੋ ਵੀ ਇਹ ਕਰ ਰਹੇ ਨੇ। ਇਹ ਕੰਮ ਤਾਂ ਜੀ ਨਸ਼ੇੜੀ ਹੀ ਕਰ ਰਹੇ ਨੇ, ਠੀਕ ਹੈ ਜੀ, ਜਿਹੜਾ ਵੀ ਕੰਮ ਹੋ ਰਿਹਾ ਨਸ਼ੇੜੀ ਕਰ ਰਹੇ ਨੇ, ਨੇੜੇ ਤੇੜੇ ਪਿੰਡਾਂ ਦੀ ਹੋਣਗੇ ਜਾਂ ਕਿਤੋਂ ਵੀ ਹੋਣਗੇ, ਤੇ ਉਹਨਾਂ ਨੂੰ ਪ੍ਰਸ਼ਾਸਨ ਨੂੰ ਪੂਰੀ ਇਹ 'ਚੋਂ ਕਰਕੇ ਜੀ ਤੇ ਇਹਦਾ ਹੱਲ ਕਰਨਾ ਚਾਹੀਦਾ ਜੀ। ਬਹੁਤ ਜ਼ਿਆਦਾ ਪ੍ਰੋਬਲਮ ਆਈ ਹੈ ਜੀ। ਆ ਹੁਣ ਖੁਦ ਹੀ ਮੇਰੇ ਚਾਚਾ ਜੀ ਨੇ ਰੇਹ ਪਾਇਆ ਹੋਇਆ ਸੀ ਜੀ, ਦੋ ਕਿੱਲਿਆਂ ਦੇ ਵਿੱਚ ਉਹਨੇ ਕਣਕ ਭਰਨੀ ਸੀ ਤੇ ਉਹਨੇ ਸਵੇਰੇ ਅੱਜ ਪਾਣੀ ਲਾਣਾ ਸੀ ਆ ਕੇ। ਜਦੋਂ ਆ ਸਵੇਰੇ ਆ ਕੇ ਪਾਣੀ ਲਾਉਣ ਵਾਸਤੇ ਦੇਖਣ ਲੱਗਾ ਸੀ ਆ ਕੇ, ਤਾਂ ਦੇਖਿਆ ਤੇ ਉੱਥੇ ਤਾਰਾਂ ਹੀ ਨਹੀਂ ਸੀ ਹੈਗੀਆਂ ਜੀ, ਮੋਟਰ ਕਿਹਦੇ ਨਾਲ ਚਲਾਉਣੀ ਸੀ ਜੀ। ਤੇ ਇਹੀ ਬਸ ਬਹੁਤ ਜ਼ਿਆਦਾ ਪਰੇਸ਼ਾਨੀ ਆਈ ਹੈ। ਹੁਣ ਦੱਸੋ ਚਾਰ ਪੰਜ ਦਿਨ ਤੇ ਕੰਮ ਪੈ ਗਿਆ ਜੀ ਸਾਡਾ ਹੁਣ।
ਇੱਥੋਂ ਸੱਤ ਅੱਠ ਮੋਟਰਾਂ ਦਾ ਤਾਂ ਇੱਥੋਂ ਹੋ ਗਿਆ ਹੈ, ਬਾਕੀ ਨੱਸੂਪੁਰ ਤੋਂ ਬਹੁਤ ਹੋਇਆ ਹੈ, ਬੀਜਲਪੁਰ ਤੋਂ ਬਹੁਤ ਜ਼ਿਆਦਾ ਹੋਇਆ ਹੈ, ਠੀਕ ਨਹੀਂ। ਇਹ ਸਾਰਾ ਨੁਕਸਾਨ ਜੋ ਵੀ ਇਹ ਨੌਜਵਾਨ ਪੀੜ੍ਹੀ ਜੋ ਨਸ਼ਿਆਂ ਦੇ ਵਿੱਚ ਪਈ ਹੈ, ਇਹ ਸਭ ਕਾਰਸਤਾਨੀ ਉਹਨਾਂ ਦੀ ਹੈ। ਕੋਈ ਨੌਜਵਾਨ ਬੱਚਾ ਬਿਲਕੁਲ ਸਹੀ ਜਿਹੜਾ ਹੈ, ਉਹ ਇਹ ਕੰਮ ਕਰ ਸਕਦਾ? ਬਿਲਕੁਲ ਨਹੀਂ ਕਰੇਗਾ। ਕਿਸੇ ਦਾ ਜੀ ਨਹੀਂ ਕਰਦਾ ਮੈਂ ਕਾਲ ਖਲਵਾਵਾਂ।
ਰੋਕਣ ਦੇ ਲਈ ਕੀ ਹੋਣਾ ਚਾਹੀਦਾ?
ਇਹ ਤੇ ਵੇਖੋ, ਸਰਕਾਰ ਨੂੰ ਸਰਕਾਰ ਨੂੰ ਉਪਰਾਲਾ ਕਰਨਾ ਚਾਹੀਦਾ ਵੀ ਜਿਵੇਂ ਪਿੰਡਾਂ ਦੇ ਵਿੱਚ ਮੁੰਡੇ ਸਮੈਕ ਪੀਂਦੇ ਨੇ, ਗੋਲੀਆਂ ਖਾਂਦੇ ਨੇ, ਨਸ਼ਾ ਖਾਂਦੇ ਨੇ, ਹਰੇਕ ਪਿੰਡ ਦੇ ਵਿੱਚ ਪਤਾ ਹੁੰਦਾ ਵੀ ਸਾਡੇ ਪਿੰਡ 'ਚ ਇੰਨੇ ਨਸ਼ਈ ਨੇ, ਉਹਨਾਂ ਤੇ ਨੱਥ ਪਾਈ ਜਾਵੇ।
ਮੈਂ ਕਿ ਵੱਲੋਂ ਸਾਡੇ ਧਿਆਨ ਚ ਆਇਆ ਜੀ ਵੀ ਉੱਥੇ ਚੋਰੀ ਹੋਈ ਹੈ ਤੇ ਅਸੀਂ ਉਹਦਾ ਜਿੰਨ- ਜਿੰਨਾ ਵੀ ਬਿਜਲੀ ਬੋਰਡ ਦਾ ਕੋਈ ਕੇਬਲਾਂ ਦਾ ਜਾਂ ਮੋਟਰਾਂ ਦਾ ਕੋਈ ਹੋਇਆ ਨੁਕਸਾਨ ਹੋਇਆ, ਉਹਦੇ ਬਾਰੇ ਅਸੀਂ ਹੁਣ ਪੜਤਾਲ ਕਰ ਰਹੇ ਹਾਂ। ਪੜਤਾਲ ਕਰਕੇ ਪ- ਇਹਨੂੰ ਪੰਜਾਬ ਪੁਲਿਸ ਨੂੰ ਜਿਹੜਾ ਕਾਨੂੰਨੀ ਕਾਰਵਾਈ ਵਾਸਤੇ ਅਸੀਂ ਉਹ ਲਿਖ ਲਿ- ਲਿਖ ਰਹੇ ਹਾਂ ਔਰ ਜਿਹੜੀ ਵੀ ਯੋਗ ਬਣਦੀ ਕਾਰਵਾਈ ਹੈ, ਉਹ ਦਫ਼ਤਰ ਵੱਲੋਂ ਕੀਤੀ ਜਾਊਗੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ Purshottam Kaushik, ਸਮਾਣਾ ਨਿਊਜ਼।